ਡਰੱਗ ਕੇਸ ਦੇ ਵਿੱਚ ਅਮਰਪਾਲ ਸਿੰਘ ਬੋਨੀ ਅਜਨਾਲਾ ਭਾਜਪਾ ਆਗੂ ਨੂੰ ਐਸਆਈਟੀ ਵੱਲੋਂ ਸਮਨ ਭੇਜਿਆ ਗਿਆ ਸੀ, ਤਲਬ ਕੀਤਾ ਗਿਆ ਸੀ। ਐਸਆਈਟੀ ਦੇ ਕੋਲ ਪਹੁੰਚਣ ਮਗਰੋਂ, ਐਸਆਈਟੀ ਦੀ ਜਾਂਚ ਵਿੱਚ ਸ਼ਾਮਲ ਹੋਣ ਮਗਰੋਂ ਵੱਡੇ ਖੁਲਾਸੇ ਕਰਦੇ ਬੋਨੀ ਅਜਨਾਲਾ ਨਜ਼ਰ ਆਏ ਨੇ। ਦਰਅਸਲ ਇੱਕ ਵਿਸ਼ੇਸ਼ ਵਿਅਕਤੀ ਦਾ ਜ਼ਿਕਰ ਕਰਦੇ ਨਜ਼ਰ ਆਏ ਨੇ, ਇੱਕ ਇਹੋ ਜਿਹਾ ਅਕਾਲੀ ਲੀਡਰ ਜਿਸ ਦੇ ਬਾਰੇ 'ਚ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਇਤਲਾਹ ਬੋਨੀ ਅਜਨਾਲਾ ਦੇ ਬਕੌਲ ਉਹਨਾਂ ਨੇ ਦਿੱਤੀ ਸੀਗੀ ਔਰ ਨਾਲ ਦੀ ਨਾਲ ਡਰੱਗ ਕੇਸ ਦੇ ਵਿੱਚ ਸ਼ਮੂਲੀਅਤ ਰੱਖਣ ਵਾਲੇ ਇਸ ਵਿਅਕਤੀ ਦੇ, ਇਸ ਅਕਾਲੀ ਲੀਡਰ ਦੇ ਬਾਰੇ ਅੱਜ ਵੀ ਬੋਨੀ ਅਜਨਾਲਾ ਖੁੱਲ੍ਹ ਕੇ ਬੋਲਦੇ ਨਜ਼ਰ ਆ ਰਹੇ ਨੇ। ਬੋਨੀ ਅਜਨਾਲਾ ਸਾਫ਼ ਤੌਰ ਤੇ ਕਹਿੰਦੇ ਨੇ ਕਿ ਅਕਾਲੀ ਦਲ ਦੇ ਵਿੱਚ ਉਹਨਾਂ ਦੇ ਹੀ ਇੱਕ ਰਿਸ਼ਤੇਦਾਰ, ਬਾਦਲ ਪਰਿਵਾਰ ਦੇ ਹੀ ਇੱਕ ਰਿਸ਼ਤੇਦਾਰ ਬਾਰੇ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਸੀਗੀ ਔਰ ਜਾਣਕਾਰੀ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਨੇ ਦਿੱਤੀ ਸੀ ਔਰ ਹੁਣ ਦੁਬਾਰਾ ਉਹੀ ਗੱਲ ਕਰਦੇ ਨਜ਼ਰ ਆ ਰਹੇ ਬੋਨੀ ਅਜਨਾਲਾ ਕਿ ਇੱਕੋ ਹੀ ਵਿਅਕਤੀ ਜਿਹੜਾ ਇਸ ਦੇ ਵਿੱਚ ਸ਼ਾਮਿਲ ਹੈਗਾ ਆ, ਉਸ ਦੇ ਉੱਤੇ ਵਿਸ਼ੇਸ਼ ਧਿਆਨ ਰੱਖਣ ਨੂੰ ਗੱਲ ਕੀਤੀ ਗਈ ਸੀ। ਸੁਖਬੀਰ ਸਿੰਘ ਬਾਦਲ ਨਾਲ ਵੀ ਇਸ ਬਾਰੇ ਵਿਚਾਰ ਸਾਂਝੇ ਕੀਤੇ ਗਏ ਸੀ ਔਰ ਸੁਖਬੀਰ ਸਿੰਘ ਬਾਦਲ ਨੇ ਇਹ ਵਾਅਦਾ ਵੀ ਕੀਤਾ ਸੀ ਕਿ ਇਸ ਉੱਤੇ ਧਿਆਨ ਦਿੱਤਾ ਜਾਵੇਗਾ। ਇਹ ਬੋਨੀ ਅਜਨਾਲਾ ਦਾ ਕਹਿਣਾ ਆ। ਖੈਰ, ਉਹ ਕਿਹੜਾ ਅਕਾਲੀ ਲੀਡਰ ਹੈਗਾ ਆ, ਕਿਹੜੇ ਅਕਾਲੀ ਲੀਡਰ ਦੇ ਬਾਰੇ ਚ ਬੋਨੀ ਅਜਨਾਲਾ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ? ਇੱਕ ਪਾਸੇ ਡਰੱਗ ਮਾਮਲੇ, ਡਰੱਗ ਸਮਗਲਿੰਗ ਮਾਮਲੇ ਦੇ ਵਿੱਚ ਜਿੱਥੇ ਬੋਨੀ ਅਜਨਾਲਾ ਨੂੰ ਸਮਨ ਭੇਜੇ ਗਏ ਸੀ, ਉੱਥੇ ਹੀ ਬਿਕਰਮ ਸਿੰਘ ਮਜੀਠੀਆ ਨੂੰ ਵੀ ਸਮਨ ਭੇਜੇ ਗਏ ਸੀ ਔਰ ਦੋਵਾਂ ਨੂੰ ਪਟਿਆਲੇ ਐਸਆਈਟੀ ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ ਸੀ। ਖੈਰ, ਹੁਣ ਇਸ ਮਾਮਲੇ ਨੂੰ ਲੈ ਕੇ ਜੇ ਬੋਨੀ ਅਜਨਾਲਾ ਦੀ ਗੱਲ ਕਰੀਏ ਤਾਂ ਖਾਸ ਕਰਕੇ ਇੱਕ ਵਿਸ਼ੇਸ਼ ਵਿਅਕਤੀ ਦਾ, ਇੱਕ ਖਾਸ ਅਕਾਲੀ ਲੀਡਰ ਦਾ ਨਾਮ ਲੈਂਦੇ ਨਜ਼ਰ ਆ ਰਹੇ ਨੇ, ਜਿਸ ਦੇ ਬਾਰੇ 'ਚ ਉਹਨਾਂ ਦੇ ਬਕੌਲ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਉਹਨਾਂ ਨੇ ਇਤਲਾਹ ਦਿੱਤੀ ਸੀ। ਔਰ ਕਿਹੜਾ ਅਕਾਲੀ ਲੀਡਰ ਹੈਗਾ ਆ, ਬੋਨੀ ਅਜਨਾਲਾ ਨੇ ਕਿਹੜੇ ਵੱਡੇ ਖੁਲਾਸੇ ਕੀਤੇ ਨੇ ਇਸ ਐਸਆਈਟੀ ਦੀ ਜਾਂਚ ਤੋਂ ਬਾਅਦ, ਇਹ ਵੇਖਣਾ ਹੋਵੇਗਾ। ਜੋ ਵੀ ਉਹਨਾਂ ਨੇ ਆਖਿਆ, ਆਓ ਸੁਣਦੇ ਹਾਂ।
ਪੰਜਾਬ ਦੀ ਗੱਲ ਹੁੰਦੀ ਪਈ ਆ, ਕੋਈ ਪਰਸਨਲ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਹੁੰਦੀ ਪਈ। ਜਿਹੜਾ ਤੁਸੀਂ ਇੱਕੀ ਦੀ ਗੱਲ ਕਰਦੇ ਪਏ ਜੇ, ਮੈਂ ਤੁਹਾਨੂੰ ਸਾਰੇ ਵੀ ਨੂੰ ਦੱਸਣਾ ਚਾਹੁੰਦਾ, ਮੈਂ ਬਤੌਰ ਐਮਐਲਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀਹ ਸੌ ਸੋਲਾਂ 'ਚ ਇੱਕ ਡੀਓ ਲੈਟਰ ਦਿੱਤਾ ਸੀ ਲਿਖ ਕੇ ਆਪਣੇ ਦਸਤਖਤਾਂ ਹੇਠ, ਜਿਹਦੇ 'ਚ ਮੈਂ ਦੱਸਿਆ ਸੀ ਕਿ ਤੁਹਾਡਾ ਨਜ਼ਦੀਕੀ ਰਿਸ਼ਤੇਦਾਰ, ਉਹਦੇ ਵਿੱਚ ਨਾਮ ਵੀ ਲਿਖਿਆ ਸੀ ਉਹਦਾ, ਕਿ ਗੁੰਡਾਗਰਦੀ, ਬਦਮਾਸ਼ੀ ਤੇ ਬੇੜਾ ਗਰਕ ਕਰਦਾ ਪਿਆ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਦਾ, ਇਹਨੂੰ ਰੋਕਿਆ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਸਰਦਾਰ ਬਾਦਲ ਨੇ ਸਾਨੂੰ ਬੜੇ ਪਿਆਰ ਨਾਲ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਇਹ ਹੱਲ ਕਰਾਂਗੇ। ਜਿਹੜੀ ਸ਼ਿਕਾਇਤ ਅਸੀਂ, ਜਿਹਦੀ ਸ਼ਿਕਾਇਤ ਕੀਤੀ ਸੀ, ਜਿਸ ਜਿਸ ਬੰਦੇ ਨਾਲ ਧੱਕਾ ਹੋਇਆ ਸੀ ਸਾਡੇ ਭਰਾ ਨਾਲ, ਉਹ ਪੰਜ ਸਾਲ ਅੰਦਰ ਰਹਿ ਕੇ ਸੀਬੀਆਈ ਦੀ ਕੋਰਟ ਨੇ ਉਹਨੂੰ ਬਰੀ ਕੀਤਾ, ਸੀਬੀਆਈ ਦੀ ਕੋਰਟ ਨੇ। ਤੇ ਅਸੀਂ ਤੇ ਹਮੇਸ਼ਾ ਹੀ ਸੱਚਾਈ, ਹੱਕ ਸੱਚ ਦੀ ਗੱਲ ਕਰਦੇ ਹਾਂ। ਇਹ ਜਿਹੜੀ ਧਰਤੀ ਆ ਪੰਜਾਬ ਦੀ, ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦਾਂ ਦੀ ਧਰਤੀ ਆ। ਤੇ ਖਾਲਸਾ ਜੀ, ਜਿਹੜੀ ਜਿਸ ਗੁਰੂ ਨੇ ਉਪਦੇਸ਼ ਦਿੱਤਾ ਹੋਵੇ ਨਾਮ ਜਪਣ ਦਾ, ਕਿਰਤ ਕਰਨ ਦਾ, ਵੰਡ ਕੇ ਛਕਣ ਦਾ, ਉਹ ਤੋਂ ਹਟ ਕੇ ਆਪਾਂ ਪੰਥਕ ਜਾਲੀ ਮਖੌਟੇ ਪਾ ਕੇ ਗੁੰਮਰਾਹ ਕਰਕੇ ਮਗਰਮੱਛਾਂ ਦੇ ਹੰਝੂ ਕੱਢਦੇ ਹੋਏ, ਮੈਂ ਦੱਸਣਾ ਚਾਹਾਂਗਾ, ਜਿਨ੍ਹਾਂ ਦੀਆਂ ਮਾਵਾਂ ਦੇ ਪੁੱਤ ਇਸ ਨਸ਼ੇ ਕਰਕੇ ਇੱਥੋਂ ਧਰਤੀ ਤੋਂ ਗਏ ਹੋਣ, ਜਿਨ੍ਹਾਂ ਭੈਣਾਂ ਦੇ ਭਰਾ ਗਏ ਹੋਣ, ਵੀਰ ਗਏ ਹੋਣ, ਜਿਨ੍ਹਾਂ ਦੇ ਚੁੱਲ੍ਹੇ ਨਾ ਬਲਦੇ ਹੋਣ, ਜੋ ਪੰਜਾਬ ਅੱਜ ਦੀ ਤਰੀਕ 'ਚ ਜਿਹੜੀ ਪੰਜਾਬ 'ਚ ਆ, ਇਹ ਲੋਕ ਕਹਿੰਦੇ ਬਾਹਰ ਭੱਜਦੇ ਪਏ, ਲੋਕ ਇਸ ਕਰਕੇ ਨਹੀਂ ਭੱਜਦੇ ਪਏ ਕਿ ਇੱਥੇ ਕੰਮਕਾਜ ਨਹੀਂ, ਆਪਣੀ ਖੇਤੀਬਾੜੀ ਨਹੀਂ ਜਾਂ ਕੁਛ ਨਹੀਂ ਆ। ਇੱਥੇ ਇੱਥੇ ਸੇਫਟੀ ਹੈ ਨਹੀਂ ਆ, ਇੱਥੇ ਸੇਫਟੀ ਹੈ ਨਹੀਂ ਆ।
ਬੋਨੀ ਜੀ ਕਿਹੜੇ
ਇੱਥੇ ਕੋਈ ਕੋਈ ਧਰਮ ਦਾ, ਕੋਈ ਮਜ਼ਹਬ ਦਾ ਕੋਈ ਇਹ ਮੈਂ ਤੁਹਾਡੇ ਮਾਧਿਅਮ ਵਿੱਚ ਕਿੰਨੇ ਵੀਰ ਖਲੋਤੇ ਜੇ ਆ ਸਾਡੇ ਮੀਡੀਆ ਵਾਲੇ, ਮੈਂ ਇਹ ਪੰਜਾਬ ਦੀ ਲੋਕਾਂ ਦੇ ਮਨ ਦੀ ਜਿਹੜੀ ਤੀਸ ਆ, ਲੋਕ ਤੇ ਪੋਲੀਟੀਕਲੀ ਬੋਲਦੇ ਨਹੀਂ ਆ। ਮੈਂ ਤੇ ਆਪਣੀ ਸਰਕਾਰ ਦੇ ਵਿੱਚ ਵੀ ਆਪਣੀ ਸਰਕਾਰ ਦੇ ਵਿੱਚ ਵੀ ਡਟ ਕੇ ਇਹਨਾਂ ਦੀ ਗੁੰਡਾਗਰਦੀਆਂ ਬਦਮਾਸ਼ੀਆਂ ਦਾ ਪਰਦਾਫਾਸ਼ ਕੀਤਾ। ਕਿਹਨੂੰ ਜੇ ਮੈਂ ਕੀਤੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਮੇਰੇ ਘਰ ਆਏ ਸੀ, ਮੈਨੂੰ ਵਿਸ਼ਵਾਸ ਦਵਾਇਆ ਸੀ।
ਨਹੀਂ, ਪਰ ਤੁਸੀਂ ਤਾਂ ਸਹੁੰ ਵੀ ਤਾਂ ਖਾਧੀ ਸੀ ਨਾ, ਤੁਸੀਂ ਸਹੁੰ ਵੀ ਖਾਧੀ ਸੀ।
ਮੈਂ ਮੈਂ ਸੁਣ ਹੁਣ ਜਵਾਬ ਤੇ ਲੈ ਲਾ, ਜਵਾਬ ਤੇ ਲੈ ਮੇਰੇ ਜਵਾਬ ਜਵਾਬ ਤੇ ਲੈ ਧੱਕੇ ਤੁਸੀਂ ਆਪੇ ਪਵਾ ਲਈ ਤੇ ਆਪੇ ਲਵਾ ਲਈ ਤੇ ਪਹਿਲਾਂ ਜਵਾਬ ਤੇ ਲਓ।
ਦੋ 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 ਕੋਈ ਨਹੀਂ, ਦੋ ਦੋ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਵਿਸ਼ਵਾਸ ਦਵਾਇਆ ਸੀ ਕਿ ਤੈਨੂੰ ਇਹਦੇ ਕੋਲ ਜਾਣ ਦੀ ਲੋੜ ਨਹੀਂ, ਮੇਰੇ ਰਿਸ਼ਤੇਦਾਰ ਕੋਲ ਮੈਂ ਬੈਠਾ। ਤੇ ਜਦੋਂ ਸਾਡੀ ਇਹਨੇ ਬਾਈ ਚ ਮੰਜੀ ਠੋਕੀ, ਮੈਂ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਹੋ ਗਿਆ, ਸਾਰਾ ਪੈਂਤੀ ਸੌ ਚਾਰ ਹਜ਼ਾਰ ਵੋਟ ਤੇ ਹਰਿਆ ਤੇ ਹਰਾਇਆ ਇਹਦੇ ਰਿਸ਼ਤੇਦਾਰ ਨੇ। ਤੇ ਚਲੋ ਸਾਡੀ ਸੁਣਵਾਈ ਨਹੀਂ ਹੋਣੀ, ਸਾਡੀ ਪੱਗ ਨੂੰ ਹੱਥ ਪਾ ਲੈਣਾ ਤੇ ਦੱਸੋ ਹੀ ਕਰਨਾ ਕੀ। ਮੈਂ ਉਸ ਸੱਚੇ ਪਾਤਸ਼ਾਹ ਧੰਨਵਾਦ ਕਰਦਾ ਉਸ ਮਾਲਕ ਦਾ। ਸਰਦਾਰ ਬਾਦਲ ਚ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਸਿੱਟ ਬਣੀ ਸੀ, ਕਾਂਗਰਸ ਦੀ ਸਰਕਾਰ 'ਚ ਵੀ ਸਿੱਟ ਬਣੀ, ਹੁਣ ਵੀ ਬਣੀ ਆ। ਪਰ ਮੈਂ ਪਰਮਾਤਮਾ ਦੇ ਘਰ 'ਚ ਦੇਰ ਜ਼ਰੂਰ ਆ, ਅੰਧੇਰ ਨਹੀਂ ਆ। ਕਿਸੇ ਨੇ ਜਿਹੜਾ ਦੋਸ਼ੀ ਆ, ਜਿਹੜਾ ਜ਼ਮਾਨਤ ਲਿਆ ਆ, ਉਹਨੂੰ ਅੱਜ ਤੱਕ ਕਿਸੇ ਸਿੱਟ ਨੇ ਪੁੱਛ ਗਿੱਛ ਹੀ ਨਾ ਕੀਤੀ ਹੋਵੇ। ਕਈ ਮਾਵਾਂ ਦੇ ਪੁੱਤ ਰੁੱਲ ਗਏ, ਕਈਆਂ ਕਈਆਂ ਮੇਰੇ ਤੇ ਤੋਹਮਤ ਬਾਈ ਲਾਉਂਦੇ ਸਿਕਿਉਰਟੀਆਂ ਦੀ। ਸਿਕਿਉਰਿਟੀ ਜਿੱਥੇ ਮਾਝੇ ਦੀ ਧਰਤੀ ਨਾ ਜਿਹੜੀ ਮਾਝੇ ਦੀ, ਉੱਥੇ ਸਿਕਿਉਰਿਟੀ ਨਹੀਂ ਲੋੜ, ਉੱਥੇ ਤੇ ਆਸ਼ੀਰਵਾਦ ਤੇ ਰਹਿਮਤਾਂ ਵੱਡਿਆਂ ਦੀ ਲੋੜ ਆ।
ਲੱਗਦਾ ਕਿ ਉਸ ਮਾਈਨਿੰਗ ਦੇ ਮਾਮਲੇ ਦੇ ਵਿੱਚ ਵੀ ਜੀ
ਅੱਜ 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 ਦੇ ਤਰੀਕ 'ਚ ਇਹ ਜਿਹੜਾ ਮਾਈਨਿੰਗ ਹੈ ਨਾ, ਮਾਈਨਿੰਗ, ਮੈਂ ਤੇ ਅੱਗੇ ਵੀ ਸਿੱਟ ਨੇ ਵੀ ਕਈ ਉਹਨਾਂ ਨੇ ਸਵਾਲ ਕੀਤੇ, ਜਵਾਬ ਦਿੱਤੇ ਆ।
ਜੀ ਜੀ
ਮਾਈਨਿੰਗ ਕੋਈ ਸਰਕਾਰ ਆਵੇ ਕੋਈ ਜਾਵੇ, ਉਹੀ ਜਿਹੜੇ ਬਸ਼ਿੰਦੇ ਆ, ਉਹ ਜਿਹੜੇ ਕਾਰ ਮਾਫੀਆ ਉਹੀ ਕਰਦੇ ਪਏ ਆ, ਜਿਹੜੇ ਪੁਰਾਣੇ ਆ।
ਜੀ
ਸਰਕਾਰਾਂ ਬਦਲਦੀਆਂ, ਮਾਫੀਆ ਪੁਰਾਣੇ ਹੀ ਕਰੀ ਜਾਂਦੇ ਪਏ। ਮੇਰੇ ਨਾਲ ਮੇਰੇ ਨਾਲ ਮੇਰੇ ਵੱਡੇ ਭਰਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਮਨਜੀਤ ਸਿੰਘ ਮੰਨਾ ਜੀ, ਸਾਬਕਾ ਵਿਧਾਇਕ ਨੇ, ਸਾਬਕਾ ਸੀਪੀਐਸ ਨੇ, ਸਾਡੇ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਸਰ ਹਰਜੀਤ ਸਿੰਘ ਮੀਆਂਵਿੰਡ ਜੀ, ਆ ਸਾਡੇ ਗੌਰ ਸਾਹਿਬ ਜਨਰਲ ਸੈਕਟਰੀ ਨੇ ਓਬੀਸੀ ਮੋਰਚੇ ਦੇ, ਸਾਡੇ ਸਰ ਹਰਦੀਪ ਸਿੰਘ ਜੀ ਗਿੱਲ ਸਾਡੇ ਇਹ ਵੀ ਐਸਸੀ ਮੋਰਚੇ ਦੇ ਜਨਰਲ ਸੈਕਟਰੀ ਨੇ। ਕੇਂਦਰ ਸਰਕਾਰ ਨੇ ਕੇਂਦਰ ਸਰਕਾਰ ਨੇ ਮੋਦੀ ਸਾਹਿਬ ਦੀ ਰਮਾਈ ਸਾਡੇ ਉਹਨਾਂ ਦੀ ਰਹਿਨੁਮਾਈ ਦੇ ਹੇਠ, ਅਮਿਤ ਸ਼ਾਹ ਜੀ ਸਾਡੇ ਗ੍ਰਹਿ ਮੰਤਰੀ ਦੀ ਰਹਿਨੁਮਾਈ ਹੇਠ, ਸਾਡੀ ਰਾਸ਼ਟਰ ਪ੍ਰਧਾਨ ਜਿਹੜੇ ਸਾਡੇ ਉਹਨਾਂ ਦੀ ਰਹਿਨੁਮਾਈ ਹੇਠ ਮਨ ਬਣਾਇਆ ਨਸ਼ਾ ਜੜੋਂ ਪੰਜਾਬ 'ਚ ਖਤਮ ਕਰਨਾ, ਗੁੰਡਾਗਰਦੀ ਖਤਮ ਕਰਨੀ ਆ। ਇਹਦੇ ਲਈ ਕੋਈ ਵੀ ਕੁਰਬਾਨੀ ਦੇਣੀ ਪਈ ਬੀਜੇਪੀ ਨੂੰ ਤੇ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਲੱਗ ਕੇ ਹੀ ਦੇਵਾਂਗੇ। ਗਵਾਹੀ ਨਹੀਂ ਮੰਨੀ ਜਾ ਸਕਦੀ।
ਹਾਂ, ਪਹਿਲਾਂ ਤੁਹਾਡੀ
ਕਦੀ ਕੋਰਟ ਤੇ ਮਨਾ ਕਰਦੀ ਨਹੀਂ ਗਵਾਹੀ ਨੂੰ, ਭਾਵੇਂ ਝੂਠੀ ਕਰੋ ਸੱਚੀ ਕਰੋ, ਤੇ ਸਾਰਿਆਂ ਦੀ ਗਵਾਹੀਆਂ ਲੈਂਦੇ ਆ। ਤੇ ਉਹਨਾਂ ਨੇ ਫਿਰ ਜੱਜ ਸਾਹਿਬ ਨੇ ਜੱਜ ਸਾਹਿਬ ਨੇ ਵੇਖਣਾ ਹੁੰਦਾ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਪਹਿਲਾਂ ਜਿਹੜੇ ਗਵਾਹ ਤੁਹਾਡੇ ਹੋਏ ਸੀ ਤੁਹਾਡੇ
ਇਹ ਤੇ ਇਹ ਤੇ ਇਹ ਤੇ ਮੇਰੀ ਗੱਲ ਸੁਣੋ, ਜਿਹੜਾ ਦਾਗ ਪੰਜਾਬ ਦੇ ਨਸ਼ੇ ਦੇ ਡਰੱਗ ਮਾਮਲੇ ਲੱਗਾ ਆ, ਮੈਂ ਦੱਸਣਾ ਚਾਹਾਂਗਾ ਆ ਆ ਜਿਹੜਾ ਨਸ਼ੇ ਦਾ ਆ, ਇਹ ਸਿਰਫ ਭਾਰਤੀ ਜਨਤਾ ਪਾਰਟੀ ਖਤਮ ਕਰ ਸਕਦੀ ਹੈ। ਪੰਜਾਬ ਵਾਲਿਓ, ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹਾਂਗਾ, ਇਹ ਨਸ਼ਾ ਪੰਜਾਬ ਹੀ ਮੁਕਾ ਸਕਦਾ ਆ, ਹੋ ਪੰਜਾਬ ਦੇ ਵਿੱਚ ਭਾਜਪਾ ਹੀ ਬਚਾ ਸਕਦੀ ਹੈ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ। ਇਹ ਗੁੰਡਾਗਰਦੀ, ਇਹ ਬੇਰੁਜ਼ਗਾਰੀ, ਪੰਜਾਬ ਸਾਢੇ ਚਾਰ ਲੱਖ ਕਰੋੜ ਦੇ ਕਰਜ਼ੇ ਥੱਲੇ ਅੱਜ ਦੀ ਤਰੀਕ 'ਚ। ਲੋਕਾਂ ਨੇ ਅਕਾਲੀ ਵੀ ਵੇਖ ਲਏ ਆ, ਲੋਕਾਂ ਨੇ ਆਪਣੇ ਕਾਂਗਰਸੀ ਵੇਖ ਲਈ ਆ, ਲੋਕਾਂ ਨੇ ਮੌਜੂਦਾ ਸਰਕਾਰ ਵੀ ਵੇਖ ਲਈ ਆ। ਮੈਂ ਹਰ ਇੱਕ ਨੂੰ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆ ਯੂਪੀ ਲਾਗੇ ਸੂਬਾ ਆ, ਉੱਥੇ ਨਸ਼ੇ, ਗੁੰਡਾਗਰਦੀ ਤੇ ਆਰਥਿਕ ਪੱਖੋਂ ਵੇਖੋ ਕਿੱਥੇ ਚਲ ਗਏ ਆ। ਪੰਜਾਬ ਜਿਹੜਾ ਜਿੱਥੇ ਫੜਾਂ ਮਾਰਦੇ ਆ ਵੱਡੇ ਤੀਸ ਖਾਨ ਜਿਹੜੇ ਲੀਡਰ ਬਣੇ ਆ, ਆਪਣਿਆਂ ਨੂੰ ਸੋ ਕਾਲਡ ਬਣੇ ਆ, ਉਹ ਮੈਂ ਦੱਸਣਾ ਉਹਨਾਂ ਕੋਲ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਪੰਜਾਬ ਆ ਆਰਥਿਕ ਤੌਰ ਤੇ ਚੌਥੇ ਨੰਬਰ ਤੇ ਹੀ, ਤੇ ਹਰਿਆਣਾ ਜਿਹੜਾ ਨਾਲ ਦਾ ਸੂਬਾ ਉਹ ਵੀ ਸਾਡੇ ਨਾਲ ਖੇਤੀਬਾੜੀ ਸੂਬਾ ਆ, ਉਹ ਅਠਾਰ੍ਹਵੇਂ ਨੰਬਰ ਤੇ ਸੀ। ਤੇ ਅੱਜ ਦੀ ਤਰੀਕ 'ਚ ਆਪਾਂ ਪੰਜਾਬ ਵਾਲੇ ਅਠਾਰ੍ਹਵੇਂ ਦੇ ਤੇ ਇਹ ਚੌਥੇ ਦੇ ਆਏ ਪਏ ਨੇ। ਤੇ
ਬੋਨੀ, ਤੁਹਾਡੇ ਵੱਲੋਂ ਕਿਹਾ ਗਿਆ ਸੀ ਬਿਆਨ ਦਿੱਤੇ ਜਾਂਦੇ ਕਾਫੀ ਵਾਰੀ, ਪਰ ਬਿਆਨ ਉੱਚ ਸਤਰ ਤੇ ਪਹੁੰਚਦੇ ਨਹੀਂ, ਉੱਪਰ ਤੱਕ ਬਿਆਨਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ। ਕੀ ਲੱਗਦਾ ਹੁਣ ਅੱਜ ਦੇ ਜਿਹੜੇ ਬਿਆਨ ਦੇ ਕੇ ਆਏ ਉਹਦੀ ਸੁਣਵਾਈ ਕੀਤੀ ਜਾਏਗੀ ਅੱਗੇ ਤੱਕ?
ਮੈਨੂੰ ਉਸ ਪੂਰਾ ਵਿਸ਼ਵਾਸ ਹੈ ਉਸ ਸੱਚੇ ਪਾਤਸ਼ਾਹ ਦੇ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਉਸ ਮਾਲਕ ਦੇ ਕਿ ਦੋਸ਼ੀ ਜਿਹੜਾ ਵੀ ਬਣਦਾ ਦੋਸ਼ੀ ਨੂੰ ਸਜ਼ਾ ਜ਼ਰੂਰ ਮਿਲੂਗੀ।
Subscribe to One India channel and never miss an update.